ਨਾ ਜਜ਼ਬਾਤੀ ਹੋ, ਪੰਮਾ ਜਾਗ ਗਿਆ, ਪੰਮਾ ਵੀ ਛੱਡ, ਜੇ ਕਿਤੇ ਉਹੀ ਭਮੱਕੜ ਗੈਂਗ ਵਾਲਿਆਂ ਚ ਕੋਈ ਇੱਕ ਅੱਧਾ ਉੱਠ ਖੜਿਆ ਨਾ ਤਾਂ ਉਹ ਦੰਦੀਆਂ ਹੀ ਬੜੀਆਂ ਭੈੜੀਆਂ ਫੜਦੇ ਨੇ।
ਨਾ ਜੀ। ਇਹਦੇ ਤਾਂ ਸਾਰੇ ਨੂੰ ਸਾਰੇ ਹੀ ਜਾਣਦੇ ਹੁੰਦੇ ਨੇ, ਉਹਨਾਂ ਉਹਨਾਂ ਦੀਆਂ ਰੀਲਾਂ ਕੱਢ ਕੇ ਪਾਉ।
ਮੈਂ ਤੈਨੂੰ ਕਹਿਣਾ ਹੁੰਦਾ ਇਹੋ ਜਿਹੇ ਬੰਦੇ ਨਾਲ ਲੈਣਾ ਹੈਗਾ।
ਹਾਂ, ਇਹ ਜਿਹਾ ਠੀਕ ਹੈ।
ਸਜ਼ਾ ਹੋਣੀ ਉਹ
ਲਓ, ਮੈਂ ਤੁਹਾਨੂੰ ਕਹਿੰਦੀ ਨਾ ਭਮੱਕੜ ਗੈਂਗ ਵਾਲੇ ਸਾਰੇ ਲਿਆ ਦੇਣੇ ਮੈਂ। ਆਹ ਆ ਬਾਹਲੀਆਂ ਮੁੱਕੀਆਂ ਹੀ ਮਾਰਦਾ ਸੀ ਬਾਈ, ਕਰੋ ਮਾੜਾ ਜਿਹਾ ਗੱਲ।
ਠੀਕ ਆ ਲਗੋਗੇ ਭਾਜੀ, ਕੀ ਮਤਲਬ ਲੱਗਦਾ ਕਿ ਕਿਹੜੀ ਫਿਲਮ?
ਉਹ ਕਿਹੜੀਆਂ ਮੁੱਕੀਆਂ ਮਾਰਨ ਦੀ ਗੱਲ ਕਰਦਾ ਸੀ, ਪੰਜਾਬ ਪੁਲਿਸ ਨਾਲ ਲੈ ਮੈਂ ਸਾਰਾ ਦੇਖੋ ਜੀ ਕੀ ਕਰਨ ਲੱਗਿਆ ਹੋਇਆ।
ਆ ਇੱਕ ਬੰਦਾ ਸਾਡੇ ਕੋਲ ਸੱਚੀ, ਇਹਨੂੰ ਵੀ ਲੈ ਸਕਦੇ ਅਗਲੀ ਫਿਲਮ 'ਚ, ਕਿਉਂਕਿ ਇਹ ਸੱਚੀ ਨਹੀਂ ਨਹਾਉਂਦਾ, ਇਹ ਸੱਚੀ ਨਹੀਂ ਨਹਾਉਂਦਾ।
ਹਾਂਜੀ ਭਾਜੀ, ਗੱਲ ਗੱਲ ਇਦਾਂ ਸੀ ਕਈ ਕਿੱਦਾਂ ਦੀ ਫਿਲਮ ਲੱਗੀ?
ਅ ਫਿਲਮ ਬਾਈ ਮੈਂ ਜੇ ਇੱਕ ਸ਼ਬਦ 'ਚ ਕਹਿਣਾ ਹੋਵੇ ਨਾ, ਉਹ ਮੈਂ ਕਹੂੰਗਾ ਸਿਰਾ।
ਹੂੰ
ਤੇ ਜੇ ਮੈਂ ਇੱਕ ਬੰਦੇ ਦਾ ਨਾਮ ਲੈਣਾ ਹੋਵੇ, ਅਮਰ ਹੁੰਦਲ, ਕਿਉਂਕਿ ਅ, ਮਾਂ ਮਾਂ ਵਰਗਾ ਹੁੰਦਾ ਹੈ ਡਾਇਰੈਕਟਰ ਫਿਲਮ ਦੀ, ਉਹ ਬੰਦੇ ਨੇ ਬਈ ਸਿਰਾ ਲਾਇਆ।
ਹੂੰ ਅਮਰ ਹੁੰਦਾ। ਹੂੰ ਬਿਲਕੁਲ।
ਹਾਂ
ਤੇ ਬਾਈ, ਜੇ ਗੱਲ ਕਰੀਏ ਫਿਲਮ ਦੀ ਡਾਇਰੈਕਸ਼ਨ ਦੀ ਤੇ ਨਾਲ ਨਾਲ ਜੇ ਦੇਖੀਏ ਉਸਦੀ ਸਿਨੇਮੈਟੋਗ੍ਰਾਫੀ, ਡੀਓਪੀ ਬਲਜੀਤ ਸਿੰਘ ਦਿਓ ਨੇ ਬਹੁਤ ਸੋਹਣਾ ਕੰਮ ਕੀਤਾ ਤੇ action, story, dialogue, screen ਤੇ ਸਾਰਾ ਕੁਝ ਬਾ ਕਮਾਲ ਲਿਖਿਆ ਗਿੱਪੀ ਬਾਈ ਨੇ।
ਹਾਂ ਹਾਂ, ਉਹ ਚੀਜ਼ਾਂ ਬਹੁਤ ਸੋਹਣੀਆਂ, ਜਿਵੇਂ ਉਹ ਪਲੋਟ ਹੈ ਨਾ ਜਿਹੜਾ, ਉਹ ਬਈ ਸਿਰਾ ਹੈ।
ਹੂੰ ਹੂੰ
ਤੁਸੀਂ ਦੇਖੋ ਉਹ ਉਹ ਪੁਰਾਣੀ ਜੇਲ੍ਹ ਦੇਖੀ ਹੈ ਤੁਸੀਂ? ਜੇਲ੍ਹ ਕਿਸ ਤਰੀਕੇ ਦਾ ਬਣਾਇਆ, ਉੱਥੇ ਬਹਿਣਾ, ਉਸ ਉਹ ਸਕਰੀਨ ਪਲੇ 'ਚ ਹੀ ਆਉਂਦਾ ਤੇ ਸਟੋਰੀ ਬਾਕਮਾਲ ਹੈ ਤੇ ਉਹ ਹਾਂ ਉਹ ਸਾਰੀਆਂ ਚੀਜ਼ਾਂ ਹੈ।
ਹੂੰ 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 ਬਿਲਕੁਲ ਬਿਲਕੁਲ। ਹਾਂ, ਹੁਣ ਹੁਣ ਤੱਕ ਆਪਾਂ ਨੇ ਹੁਣ ਹੂੰ
ਉਹ ਜਿਵੇਂ ਅ, ਮੈਂ ਕਹਿੰਦਾ ਨਾ ਵੀ ਅ, ਆਪਣੀ ਯੂਥ ਹੈ ਜਿਹੜੀ, ਉਹ ਮਾਰਵਲ ਦੀਆਂ ਫਿਲਮਾਂ ਦੇਖਦੀ ਆ, ਫਾਸਟ ਐਂਡ ਫਿਊਰੀਅਸ, ਪਰ ਜਿਹੜੀ ਆਪਦੀ ਬੋਲੀ 'ਚ ਸਵਾਦ ਹੈ ਨਾ, ਜਦੋਂ ਐ ਮੁੱਕੇ ਪੈਂਦੇ ਆ ਕਿ ਗਿੱਪੀ ਬਾਈ ਦੇ ਦੰਦਾਂ ਤੇ ਮਾਰ, ਉਹ ਜਿਹੜੀ ਚੀਜ਼ ਆਉਂਦੀ ਹੈ ਨਾ ਬਾਈ, ਉਹ ਚੀਜ਼ ਬਾਹਲੀ ਘੈਂਟ ਆ।
ਹੂੰ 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 ਕਿਸਨ ਪੈਂਦੇ ਨੇ। ਹਾਂ, ਆ ਜਾ ਵੀਰੇ ਤੂੰ ਵੀ।
ਤੇ ਇਹ ਇਹ ਚੀਜ਼ ਮੇਰੇ ਖਿਆਲ ਨਾਲ ਤੈਨੂੰ ਵੀ ਘੈਂਟ ਲੱਗੀ ਹੋਊਗੀ।
ਬਹੁਤ ਘੈਂਟ ਲੱਗੀ ਵੀਰੇ।
ਮਤਲਬ ਤੁਹਾਨੂੰ ਸਭ ਤੋਂ ਵਧੀਆ ਕੀ ਲੱਗਿਆ?
ਬਾਈ, ਮੈਨੂੰ ਫਿਲਮ ਦੀ ਸਭ ਤੋਂ ਵਧੀਆ ਚੀਜ਼ ਪਤਾ ਕੀ ਲੱਗੀ? ਜਿਹੜਾ ਵੀ ਇੱਕ ਫਿਲਮ ਦੇ ਵਿੱਚ ਇੱਕ ਨਵਾਂ ਕਰੈਕਟਰ ਜਾਂ ਇੰਟਰੋਡਿਊਸ ਹੋ ਰਿਹਾ ਸੀ ਨਾ, ਉਹਦੀ ਇੱਕ ਬਿਲਡਅਪ ਤਿਆਰ ਕੀਤਾ ਜਾਂਦਾ ਸੀਗਾ।
ਹਾਂ
ਉਹ ਖੁਦ ਨਹੀਂ ਸੀ ਕਰਦਾ, ਉਹਨੂੰ ਕੋਈ ਤੀਜਾ ਕਰੈਕਟਰ ਕਰ ਰਿਹਾ ਹੁੰਦਾ ਸੀਗਾ ਵੀ ਉਹ ਫਲਾਣਾ ਬੰਦਾ ਉਦੋਂ ਤਾਂ ਐਦਾਂ ਐਦਾਂ ਐਦਾਂ। ਜ਼ਿਆਦਾਤਰ ਸੀਟੀ ਨਹੀਂ ਕੀਤੇ ਨੇ ਰਘਵੀਰ ਬੋਲੀ ਨੇ। ਉਹ ਕੱਲੇ ਕੱਲੇ ਕਿਰਦਾਰ ਦਾ ਜੋ ਬਿਲਡਅਪ ਆਉਣਾ ਤੇ ਬਿਲਡਅਪ ਆਉਣ ਦੇ ਨਾਲ ਉਸਦਾ ਜੋ ਨਿਕਲ ਗਿਆ ਹੁੰਦਾ ਨਾ ਰੋਬ ਫਿਲਮ ਦਾ, ਕੱਲੇ ਕੱਲੇ ਕਿਰਦਾਰ ਸਭ ਨੂੰ ਸਮਝ ਆਉਂਦੇ ਸੀ। ਐ ਨਹੀਂ ਸੀਗਾ ਵੀ ਇੰਨੇ ਕਿਰਦਾਰ ਕਾਸਟ ਕਰ ਲਏ ਤੇ ਖਿੰਡੀਏ ਗਏ, ਮੇਨ ਮੇਨ ਬੰਦਿਆਂ ਨੂੰ ਡਾਇਲੋਗ ਦੇ ਤੇ ਮੇਨ ਮੇਨ ਬੰਦਿਆਂ ਨੂੰ, ਇਹ ਸਾਰਿਆਂ ਦਾ ਬਰਾਬਰ ਦਾ। ਯਾਰ, ਰਾਹੁਲ ਦੇਵ ਦਾ ਤੁਸੀਂ ਦੇਖੋ ਨਾ, ਜਿੰਨੀ ਵਾਰ ਵੀ ਐਂਟਰੀ ਹੁੰਦੀ ਹੈ ਨਾ, ਉਹੀ ਬੈਕਗ੍ਰਾਉਂਡ ਮਿਊਜ਼ਿਕ, ਉਸਦੀ ਸਲੋ ਮੋਸ਼ਨ।
ਹਾਂ ਹਾਂ, ਬੈਕਗ੍ਰਾਉਂਡ ਮਿਊਜ਼ਿਕ ਬਹੁਤ ਘੈਂਟ ਸੀ ਮੈਨੂੰ ਤਾਂ ਲੱਗਾ।
ਹਾਂ ਬਾਈ, ਤੈਨੂੰ ਕਿੱਦਾਂ ਲੱਗੀ?
ਫਿਲਮ ਬਹੁਤ ਸੋਹਣੀ ਸੀ ਬਾਈ, ਬਹੁਤ ਘੈਂਟ ਲੱਗੀ ਹੈ ਫਿਲਮ। ਜੇ ਦੇਖਿਆ ਜਾ ਬਾਈ ਪ੍ਰਿੰਸ ਬਾਈ ਦਾ ਕੰਮ ਨੂੰ ਦੇਖਿਆ ਜਾਵੇ ਨਾ ਤਾਂ ਉਹਦਾ ਕਰੈਕਟਰ ਅੱਗੇ ਜਾ ਕੇ ਕੁਝ ਹੋਰ ਹੀ ਹੁੰਦਾ ਜਾਂਦਾ ਹੈ ਨਾ।
ਹੂੰ
ਉਹ ਬੰਦੇ ਦਾ ਮਾਰਦਾ ਮਾਰਦਾ, ਪਰ ਜਿਹੜੇ ਆਪਾਂ ਰਿਵੀਲ ਨਹੀਂ ਕਰਾਂਗੇ ਨਾ, ਪਰ ਜਿਹੜੀ ਗੱਲ ਹੈ ਜਿਹੜਾ ਉਹ ਅੰਦਰ ਕੁਝ ਹੋਰ ਦੇਖਣ ਨੂੰ ਮਿਲਦਾ, ਬਹੁਤ ਸਾਰੀਆਂ ਚੀਜ਼ਾਂ ਮਿਲਦੀਆਂ ਕਿ ਨਰਮ ਦਿਲ ਬੰਦਾ ਉਹ ਵਿੱਚ ਜਿਹੜੇ ਮੈਸੇਜ ਵੀ ਦਿੰਦਾ ਹੈ ਨਾ।
ਹੂੰ ਹੂੰ ਹੂੰ
ਉਹ
ਫਿਲਮ ਅ, ਸਭ ਤੋਂ ਵਧੀਆ ਗੱਲ ਜਿਹੜੀ ਮੈਨੂੰ ਇਹ ਲੱਗੀ ਹੈ ਕਿ ਇਸ ਵਾਰ ਜਿਹੜੇ ਮੁੱਕੇ ਪਏ ਨਾ, ਓਏ ਉਹ ਮੇਰਾ ਦਿਲ ਕਰਦਾ ਸੀ ਕਿ ਮੈਂ ਉੱਠ ਕੇ ਮਾਰਾਂ ਇੱਕ ਤਾਂ, ਕਿ ਇੱਕ ਤਾਂ ਦਾ ਸਿੱਟਣਾ ਬਣਦਾ ਯਾਰ।
ਖੜਿਆ ਪਤਾ ਕਿੱਥੇ ਹੈ?
ਹਾਂ,
ਕਿੱਥੇ ਖੜਾ ਵੀਰੇ?
ਵਾਰਨਿੰਗ ਦੇ ਸੈੱਟ ਤੇ ਖੜਿਆ ਹੱਲੇ ਵੀ।
ਵਾਰਨਿੰਗ ਸੈਟ ਰਹੇਗਾ ਨਾ ਨਾ ਜੀ।
ਨਾ ਜਜ਼ਬਾਤੀ ਹੋ, ਪੰਮਾ ਜਾਗ ਗਿਆ, ਪੰਮਾ ਵੀ ਛੱਡ, ਜੇ ਕਿਤੇ ਉਹੀ ਭਮੱਕੜ ਗੈਂਗ ਵਾਲਿਆਂ ਚ ਕੋਈ ਇੱਕ ਅੱਧਾ ਉੱਠ ਖੜਿਆ ਨਾ ਤਾਂ ਉਹ ਦੰਦੀਆਂ ਹੀ ਬੜੀਆਂ ਭੈੜੀਆਂ ਫੜਦੇ ਨੇ।
ਅੱਛਾ,
ਇਹਦੇ ਤਾਂ ਸਾਰੇ ਨੂੰ ਸਾਰੇ ਹੀ ਜਾਣਦੇ ਹੁੰਦੇ ਨੇ, ਉਹਨਾਂ ਉਹਨਾਂ ਦੀਆਂ ਰੀਲਾਂ ਕੱਢ ਕੇ ਪਾਉ।
ਤੇ ਸੀ ਆਪਾਂ।
ਹਾਂ, ਮੈਂ ਤੈਨੂੰ ਕਹਿਣਾ ਹੁੰਦਾ ਇਹੋ ਜਿਹੇ ਬੰਦੇ ਨਾ ਮਾਰਿਆ ਕਰ, ਸਜ਼ਾ
ਹਾਂ, ਇਹ ਜਿਹਾ ਠੀਕ ਹੈ।
ਲਓ, ਮੈਂ ਤੁਹਾਨੂੰ ਕਹਿੰਦੀ ਨਾ Bhamakad Gang ਵਾਲੇ ਸਾਰੇ ਲਿਆ ਦੇਣੇ ਮੈਂ।
ਗੋਲੀ ਹੁੰਦੀ ਆ।
ਆ
ਉਹ
ਆ ਲਗਾਓ ਵੀਰ।
ਆ ਬਾਹਲੀਆਂ ਮੁੱਕੀਆਂ ਹੀ ਮਾਰਦਾ ਸੀ ਬਾਈ, ਕਰਿਓ ਮਾੜਾ ਜਿਹਾ ਗੱਲ। ਆ ਸਾਰੇ ਮੁਜਰਮ ਉਰੇ ਕਰ ਦੇਣੇ ਮੈਂ।
ਇਹ ਬਾਈ ਨੂੰ ਮੁੱਕ- ਮੁੱਕੀਆਂ ਮਾਰਨ ਦਾ ਜੀ ਕਰ ਰਿਹਾ ਕਹਿੰਦਾ ਫਿਲਮ ਦੇਖਣ ਤੋਂ ਬਾਅਦ।
ਮਾਰੋ ਜੀ ਸਦਕੇ, ਤੁਹਾਡੇ ਮੂਹਰੇ ਖੜੇ ਆ Bhamakad Gang ਵਾਲੇ ਨੇ
ਤੁਹਾਡੇ ਨਹੀਂ ਭਾਜੀ, ਆਹ ਨਾਲ ਦੀ ਸੀਟ ਤੇ ਬੈਠੇ ਬੰਦੇ ਨੇ ਉਹਨਾਂ ਦੇ।
ਜੀ।
ਬਾ ਮੇਰੀ ਮੁੱਕੀ ਹੈ ਨਹੀਂ, ਉਹਦੀ ਮੁੱਕੀ ਹੋਈ ਹੈ, ਮੁੱਕਾ ਨਹੀਂ ਹੈਗਾ ਇਹ।
ਤੁਸ ਬਹੁਤ ਵਧੀਆ ਲੱਗਿਆ ਭਾਜੀ।
ਕਿੱਦਾਂ ਦਾ ਲੱਗਿਆ ਬਾਈ ਫਿਲਮ ਦਾ ਪਾਰਟ ਬਣ ਕੇ?
ਮੈਂ ਦਿਲੋਂ ਥੈਂਕਸਫੁਲ ਹਾਂ ਆਰ ਮਲਕਾਣਾ ਭਾਜੀ ਦਾ। ਮੈਂ ਅੱਜ ਉਹਨਾਂ ਨੂੰ ਬਹੁਤ ਮਿਸ ਕਰ ਰਿਹਾ, ਐਸੋਸੀਏਟ ਨੇ ਇਸ ਫਿਲਮ ਦੇ, ਉਹ ਅੱਜ ਆ ਨਹੀਂ ਪਾ ਰਹੇ। ਮੇਰੀ ਜਸਟ ਉਹਨਾਂ ਨਾਲ ਫਿਲਮ ਸ਼ੁਰੂ ਹੋਣ ਤੋਂ ਪਹਿਲਾਂ ਕਾਲ ਤੇ ਗੱਲ ਹੋਈ, ਵੀਰੇ ਤੁਸੀਂ ਆਏ ਨਹੀਂ? ਕਹਿੰਦੇ ਮੈਂ ਫਿਲਮ ਦੇ ਸੈਂਸਰ ਦੇ ਜੋ ਵੀ ਕੰਮ ਹੁੰਦੇ ਨੇ ਉਹ ਕਰਵਾ ਰਿਹਾ, ਤੇ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ, ਅਮਰ ਹੁੰਦਲ ਭਾਈ ਦਾ, ਗਿੱਪੀ ਭਾਈ ਦਾ, ਪ੍ਰਿੰਸ ਭਾਈ ਦਾ ਖਾਸ ਕਰਕੇ। ਉਹਨਾਂ ਤੋਂ ਸਾਨੂੰ ਇੰਨਾ ਕੁ ਕੁਝ ਸਿੱਖਣ ਨੂੰ ਮਿਲਿਆ ਅਸੀਂ ਦੱਸ ਨਹੀਂ ਸਕਦੇ। ਲਾਈਕ ਫਿਲਮ ਸਕੂਲ ਸੀ ਸਾਡੇ ਵਾਸਤੇ। Really thankful of Humble definitely.
ਹਾਂ, ਮੈਂ ਇੱਕ ਗੱਲ ਪੁੱਛਣੀ ਹੈ ਭਾਜੀ, Film 'ਚ ਤਾਂ ਚਲੋ ਆਪਣੇ ਵਾਲ ਨਹੀਂ ਹੈਗੇ, ਹੁਣ ਤਾਂ ਰੱਖ ਲਓ।
ਭਾਜੀ ਮੈਂ ਕੀ ਦੱਸਾਂ, ਇਹ ਸੱਚੀ ਉੱਡੇ ਪਏ ਆ। ਜੇ ਇਹ ਨਾ ਉੱਡੇ ਹੁੰਦੇ ਮੈਨੂੰ ਸ਼ਾਇਦ ਫਿਲਮ ਹੀ ਨਾ ਮਿਲਦੀ।
ਅੱਛਾ, ਨਹੀਂ ਨਹੀਂ ਬਾਈ, ਘੈਂਟ ਲੱਗਦੇ ਹੋ, ਘੈਂਟ ਲੱਗਦੇ
ਲੁੱਕ ਖਤਰਨਾਕ ਨਿਕਲ ਗਈ ਹੈ ਭਾਈ ਤੁਹਾਡੀ।
Thank you, thank you so much, thank you, thank you so much ਭਾਜੀ,
ਤੇ ਤੇ ਭਾਜੀ ਕੀ ਮਤਲਬ ਲੱਗਦਾ ਕਿ ਜਿਹੜੀ ਚੰਗ
ਉਹ ਕਿਹੜੀਆਂ ਮੁੱਕੀਆਂ ਮਾਰਨ ਦੀ ਗੱਲ ਕਰਦਾ ਸੀ? ਪੰਜਾਬ ਪੁਲਿਸ ਨਾਲ ਲੈ ਮੈਂ ਸਾਰਾ ਦੇਖੋ ਜੀ ਕੀ ਕਰਨ ਲੱਗਿਆ ਹੋਇਆ।
ਆ ਜਾਓ ਭਾਜੀ, ਆ ਜਾਓ, ਆ ਜਾਓ
ਆ ਕਰਿਓ, ਆ ਜਾਓ, ਆਇਓ ਮੜਿਆ ਸਿਮਰ ਬਾਈ ਹੋਰ ਨੂੰ ਨਾਲ ਲੈ ਮੈਂ ਸਪੈਸ਼ਲੀ। ਮੈਂ ਐਕਸਾਈਟਡ ਹੋ ਗਿਆ ਵਾਰਨਿੰਗ ਦੇਖ ਕੇ, ਕਹਿੰਦਾ ਹੁਣ ਮੈਂ ਨਾਲ ਬੈਠਾ ਤੇ ਮੁੱਕੀਆਂ ਮਾਰਨੀਆਂ ਨੇ। ਕਰੋ ਗੱਲ।
ਬਾਈ।
ਨਹੀਂ ਮੈਂ
ਪਹਿਲਾਂ ਤੁਸੀਂ ਵਧਾਈ ਦੇ ਹੱਕਦਾਰ ਹੋ ਕਿ ਤੁਸੀਂ ਇਸ ਫਿਲਮ ਦਾ ਪਾਰਟ ਬਣੇ ਹੋ, ਤੇ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਫਿਲਮ ਦਾ ਪਾਰਟ ਬਣ ਕੇ?
ਇਹ ਦੋ ਫਰਵਰੀ
ਬਹੁਤ ਵਧੀਆ ਜੀ, ਵੀ ਇਹਦਾ ਕਿਸਮਤ ਹੈ ਸਾਡੀ ਕਿ ਰੱਬ ਨੇ ਇਹਦਾ ਵਧੀਆ ਸਾਨੂੰ ਮੌਕਾ ਦਿੱਤਾ, ਪ੍ਰਿੰਸ ਬਾਈ ਨਾਲ, ਗਿੱਪੀ ਬਾਈ ਨਾਲ ਕੰਮ ਕਰਦਾ, ਬਾਈ ਸਾਰੀ ਟੀਮ ਨਾਲ ਕੰਮ ਕਰਨ ਦਾ ਮੌਕਾ ਮਿਲਿਆ।
thank you ਭਾਜੀ।
ਤੇ ਜੀ ਛੇ ਦਿਨ ਲਾਏ ਆ, ਬਾਕੀ ਘਰ ਦਾ ਮਾਹੌਲ ਸੀ ਸਾਡੇ।
ਐਕਚੁਅਲੀ ਉੱਥੇ ਐਵੇਂ ਦਾ ਮਾਹੌਲ ਬਣ ਗਿਆ ਸੀ ਜਿਵੇਂ ਲਾਸਟ ਦਿਨ ਅਸੀਂ ਇੰਨੇ ਕੁ ਇਮੋਸ਼ਨਲ ਹੋ ਗਏ ਸੀ, ਸਾਡਾ ਘਰੇ ਆ ਕੇ ਬਿਲਕੁਲ ਦਿਲ ਹੀ ਨਹੀਂ ਸੀ ਲੱਗ ਰਿਹਾ। ਮਤਲਬ ਮੈਂ ਤਾਂ ਬਹੁਤ ਜ਼ਿਆਦਾ ਹੀ, ਮੈਂ ਇੰਟੈਂਸ ਤੇ ਇਮੋਸ਼ਨਲ ਬੜਾ ਜ਼ਿਆਦਾ, ਤੇ ਮੈਂ ਪ੍ਰਿੰਸੀਪਲ ਨੇ ਇੱਕ ਬਾਈਟ ਦਿੱਤੀ ਸੀ ਰੀਸੈਂਟ ਕਿਸੇ ਨੂੰ ਜਦੋਂ ਫਿਲਮ ਦੀ ਪ੍ਰਮੋਸ਼ਨ ਚੱਲ ਰਹੀ ਸੀ, ਤਾਂ ਉਹਨਾਂ ਨੇ ਮੇਰਾ ਨਿੰਦਰ ਕਹਿ ਕੇ ਨਾਮ ਲਿਆ। ਬੇਸਿਕਲੀ ਮੇਰਾ ਨਾਮ ਨਰਿੰਦਰ ਕਾਲੀਆ ਹੈ, ਤੇ ਉਹ my father is no more, ਇਸ ਜ਼ਿੰਦਗੀ 'ਚ ਨਹੀਂ ਹੈਗੇ। ਮੈਨੂੰ ਨਿੰਦਰ ਪਿਆਰ ਨਾਲ ਉਹਨਾਂ ਨੇ ਬੁਲਾਇਆ। ਉਸ ਤੋਂ ਬਾਅਦ ਪ੍ਰਿੰਸ ਬਾਈ ਸੀ ਜਿਨ੍ਹਾਂ ਨੇ ਬੜੇ ਪਿਆਰ ਨਾਲ ਇੰਟਰਵਿਊ 'ਚ ਸਪੈਸ਼ਲ ਕਿਹਾ ਵੀ ਨਵੇਂ ਮੁੰਡੇ ਮਿਲੇ ਨਿੰਦਰ, ਤੇ ਉਹ ਮੇਰੇ ਲਈ ਮੈਨੂੰ ਲੱਗਦਾ ਮੈਂ ਬਹੁਤ ਵੱਡੀ ਕਮਾਈ ਕੀਤੀ
ਬਾਈ ਬਾਈ ਉਹਦੇ ਵਿੱਚ ਦੇਖਿਆ ਜਿਹੜੇ ਕੈਦੀ ਆ, ਤੁਸੀਂ ਵੀ ਕੈਦੀ ਦਾ ਰੋਲ, ਉਹ ਨਹਾਉਂਦੇ ਜੇ ਨਹੀਂ ਆ, ਉਹ ਇੰਨਾ ਗੰਦਾ ਜਿਹਾ ਕਿਵੇਂ ਬਣੇ ਤੁਸੀਂ?
ਜੀ। ਡੈਫੀਨੇਟਲੀ ਸਰ।
ਉਹ ਮੇਕਅਪ ਮੇਕਅਪ ਦਾ ਕਮਾਲ ਸੀਗਾ,
ਭਾਜੀ ਉਹ ਕਹਿ
ਮੇਕਅਪ ਦਾ ਕਿ ਸੱਚੀ ਨਹੀਂ ਨਹਾਏ?
ਹਫਤਾ ਦਸ ਦਿਨ ਦਾ ਉਹ ਕਮਾਲ ਸੀ?
ਨਹਾਉਂਦੇ ਤਾਂ ਸੱਚੀ ਨਹੀਂ ਹੁੰਦੇ ਵਿੱਚ ਵਿੱਚ।
ਹਾਂ ਹਾਂ, ਇਹ ਇੱਕ ਬੰਦਾ ਇੱਕ ਬਾਈ
ਠੰਡ, ਠੰਡ 'ਚ
ਜੱਸ
ਜੱਸ ਆ, ਇੱਕ ਬੰਦਾ ਸਾਡੇ ਕੋਲ ਸੱਚੀ, ਇਹਨੂੰ ਵੀ ਲੈ ਸਕਦੇ ਅਗਲੀ ਫਿਲਮ 'ਚ, ਕਿਉਂਕਿ ਇਹ ਸੱਚੀ ਨਹੀਂ ਨਹਾਉਂਦਾ, ਇਹ ਸੱਚੀ ਨਹੀਂ ਨਹਾਉਂਦਾ।
ਹਾਂਜੀ ਭਾਜੀ, ਗੱਲ ਗੱਲ ਇਦਾਂ ਸੀ, ਕਈ ਵਾਰ ਸਾਡਾ ਕਾਲ ਟਾਈਮ ਅਰਲੀ ਚਾਰ ਪੰਜ,
ਅੱਜ ਤੋਂ ਬਾਅਦ ਇਹਨੂੰ ਚੈਨਲ 'ਚ ਨਾਲ ਨਹੀਂ ਲੈ ਕੇ ਆਉਣਾ ਮੇਰੇ ਬਾਹਰ ਦੇ ਅੰਦਰ ਦੇ ਰਾਜ ਹੁੰਦਾ ਸਾਰੇ।
ਕਈ ਵਾਰ ਭਾਜੀ ਕਾਲ ਟਾਈਮ ਹੁੰਦਾ ਸੀ ਚਾਰ ਪੰਜ ਵਜੇ ਦਾ, ਸਰਦੀਆਂ ਹੁੰਦੀਆਂ ਸੀ, ਨਹਾਉਣ ਨੂੰ ਦਿਲ ਨਹੀਂ ਕਰਦਾ, ਐਕਸਾਈਟਮੈਂਟ ਇੰਨੀ ਹੁੰਦੀ ਸੀ, ਜਾ ਕੇ ਫਟਾਫਟ ਬਹਿ ਜਾਣਾ ਵਾ, ਮਹਿਫਲ ਲਾਉਣੀ ਆ, ਗੱਲਾਂ ਬਾਤਾਂ ਮਾਰਨੀਆਂ, then ਕੰਮ ਕਰਨਾ।
ਉਹ ਤਾਂ ਠੀਕ।
ਤੇ ਇਨ ਪ੍ਰੋਸੈਸ ਦੇ ਵਿੱਚ ਸਾਨੂੰ ਭੁੱਲ ਹੀ ਗਿਆ ਸੀ ਵੀ ਨਹਾਉਣਾ ਨੂਣਾ ਵੀ ਹੈਗਾ, ਬਸ ਕੰਮ ਕਰੋ ਫਟਾਫਟ।
ਬਿਲਕੁਲ।
ਹਾਂ, ਜਿਹੜੇ ਮੇਰੇ ਵਰਗੇ ਵੀਰ ਆ ਜਿਨ੍ਹਾਂ ਨੂੰ ਠੰਡ ਲੱਗਦੀ, ਦੇਖੋ ਇਹ ਕੋਈ ਵੱਡਾ ਗੁਨਾਹ ਨਹੀਂ ਹੈਗਾ ਜੇ ਨਹੀਂ ਨਹਾਉਂਦੇ ਬੰਦਾ। ਇੱਕ ਐਕਟਰ ਬੰਦੇ ਨੇ ਗੱਲ ਕਹੀ ਹੈ ਔਨ ਰਿਕਾਰਡ।
ਔਨ ਰਿਕਾਰਡ ਤੇ ਉਹਨਾਂ ਨੂੰ ਨਾ ਨਹਾਉਣ ਦੇ ਪੈਸੇ
ਨਹਾਉਣਾ ਛੱਡ ਦੇਵੋ।
ਐਵੇਂ ਨਹਾਉਣ ਦਾ ਫਾਇਦਾ ਨਹੀਂ ਹੈਗਾ ਬਹੁਤਾ, ਨਹਾਉਣ ਨਾਲ ਪਾਣੀ ਖਰਾਬ ਹੁੰਦਾ ਵਾ, ਕਿਤੇ ਪੌਦੇ ਪੂਦੇ ਨੂੰ ਲਾ ਦੋ।
ਮਿਲਦੇ ਨੇ, ਤੁਹਾਨੂੰ ਸਾਰਾ ਗਾਲਾਂ ਮਿਲਦੀਆਂ।
ਸਹੀ ਹੈ, ਸਹੀ ਗੱਲ ਹੈ।
ਤੇ ਭਾਜੀ ਭਾਜੀ ਨੂੰ ਇਸ ਫਿਲਮ ਦੇ ਵਿੱਚ ਭਾਜੀ ਅਗਰ ਗੱਲ ਕੀਤੀ ਜਾਵੇ, ਇਹ ਪੰਜਾਬੀ ਫਿਲਮ ਦੀ ਇੱਕ ਹਟਕੇ ਫਿਲਮ ਆ ਜਿਹੜੀ ਇਸ ਤਰੀਕੇ ਨਾਲ ਸ਼ੂਟ ਕੀਤੀ ਹੈ। ਮੈਨੂੰ ਲੱਗਦਾ ਜੋ ਫਿਲਮ ਦਾ ਅ, ਜ- ਬ- ਬੱਸ ਤੋਂ ਲੈ ਕੇ ਸਾਰਾ ਕੁਝ ਸੈੱਟ ਵੀ ਤਿਆਰ ਕਰਨਾ ਉਸ ਤਰੀਕੇ ਦਾ। ਹਾਲਾਂਕਿ ਆਪਾਂ ਪਹਿਲਾਂ ਹੀ ਪੰਜਾਬੀ ਫਿਲਮਾਂ ਦੇਖੀਆਂ ਜਿਨ੍ਹਾਂ ਵਿੱਚ ਜੇਲ੍ਹ ਦੇ ਸੀਨ ਦਿਖਾਏ ਜਾਂਦੇ ਨੇ, ਕਈ ਕਹਿ ਸਕਦੇ ਹਾਂ ਪੁਰਾਣੀਆਂ ਬਿਲਡਿੰਗਾਂ ਸਕੂਲਾਂ ਨੂੰ ਲੈ ਕੇ ਉਹ ਜੇਲ੍ਹ ਬਣਾ ਲਈ ਜਾਂਦੀ, ਪਰ ਇਹ ਫਿਲਮ ਦੇ ਵਿੱਚ ਐਡਾ ਬਾਕਮਾਲ ਕੰਮ ਹੋਣਾ, ਸੈੱਟ ਤਿਆਰ ਹੋਣਾ, ਕਿੱਦਾਂ ਦਾ ਮਾਹੌਲ ਸੀ?
ਬਹੁਤ ਜੀ, ਬਹੁਤ ਜ਼ਬਰਦਸਤ। ਇੱਕ ਆਰਟ ਡਾਇਰੈਕਟਰ ਨੇ, ਮੈਂ ਕਹੂੰਗਾ ਆਰਟ ਡਾਇਰੈਕਟਰ ਦਾ ਕੰਮ ਸੀਗਾ ਕਿ ਆਰਟ ਨੂੰ ਇਹ ਚੀਜ਼ਾਂ ਸੈਟਅਪ ਲਾਉਣੇ, ਬਟ ਨਾਲ ਗਿੱਪੀ ਬਾਈ ਸਾਡੇ ਨਾਲ ਖੜੇ ਹੋ ਕੇ ਸੈਟਅਪ ਤਿਆਰ ਕਰਾਉਣੇ, ਅਮਨ ਹੁੰਦਲ ਨੇ ਨਾਲ ਕਰਾਉਣੇ, ਡਾਇਰੈਕਟਰ ਸਾਹਿਬ ਨੇ ਆਪਣੇ ਨੇ, ਬਲਜੀਤ ਦਿਓ ਬਾਈ ਜੀ ਆਪਣੇ ਡੀਓਪੀ ਸੀਗੇ, ਵੀ ਹਰ ਕਿਸੇ ਨੇ ਨਾ ਉਹਦੇ ਵਿੱਚ ਇਹ ਕੀਤਾ ਕਿ ਜੇ ਇੱਕ ਇੱਕ ਅਹ, ਕਹਿ ਲਓ ਕਿ ਇੱਕ ਕਿੱਲ ਵੀ ਲੱਗੀ ਆ ਤਾਂ ਉਹ ਸਾਰੇ ਖੜੇ ਹੋ ਕੇ ਲਾਈ ਵੀ ਇੱਥੇ ਸਾਡਾ ਇਹ ਸਾਡਾ ਢਾਂਚਾ ਬਣਾਓ।
ਸਭ ਤੋਂ ਵੱਡੀ ਗੱਲ ਇਹ ਹੈ ਭਾਜੀ, ਜਿਹੜੀ ਤੁਸੀਂ ਜੇਲ੍ਹ ਦੇਖੀ ਹੈ ਜਿਹਦੇ ਅੰਦਰ ਵਿੱਚ ਸਾਰਾ ਸੀਕੁਐਂਸ ਚੱਲ ਰਿਹਾ ਸੀ, ਉਹ ਕੋਈ ਆਈਡੀਆ ਨਹੀਂ ਲਗਾ ਸਕਦਾ ਉਹ ਕਿੱਥੇ ਬਣੀ ਆ। ਉਹ ਜੇਲ੍ਹ ਨੂੰ ਬਾਅਦ ਚੋਂ ਬਣਾ ਕੇ ਜਿੱਥੋਂ ਤੱਕ ਸਾਨੂੰ ਸੁਣਨ ਲਈ ਆਇਆ ਸੀ, ਉਹ ਡਿਸਟਰੋਏ ਕਰ ਦਿੱਤੀ ਗਈ ਸੀ। ਉਹ ਤੇ ਇੰਨਾ ਕੁ ਪੈਸਾ ਲਗਾਇਆ ਗਿਆ ਸੀ ਜੀ,
ਉਹ ਸੈੱਟ ਬਣਿਆ ਪੂਰਾ।
ਜੀ।
ਉਹ ਕੋਈ ਆਈਡੀਆ ਨਹੀਂ ਲਗਾ ਸਕਦਾ। ਉਹ ਇੰਨਾ ਸ਼ਾਨਦਾਰ ਆਰਟ ਡਾਇਰੈਕਸ਼ਨ ਦਾ, ਐਕਸ਼ਨ ਡਾਇਰੈਕਸ਼ਨ ਦਾ ਕੰਮ ਇੰਨਾ ਸ਼ਾਨਦਾਰ ਸੀ, ਮਤਲਬ ਕੋਈ ਆਈਡੀਆ ਨਾਲ।
ਪਰ ਇਹ ਤੁਸੀਂ ਸੋ- ਇਹ ਸੱਚੀ ਗੱਲ ਸੋਚਦੇ ਕਿੱਥੇ ਬੜਿਆ ਸੀਗਾ ਉਹ।
ਕਿੱਥੇ ਬਣੇ ਸੀ ਵੈਸੇ?
ਇਹ ਇਹ ਦੱਸ ਨਹੀਂ ਸਕਦੇ ਭਾਜੀ, ਥੋੜਾ ਕੌਨਫੀਡੈਂਸ਼ੀਅਲ ਆ।
ਇਹ ਤਾਂ ਅਸੀਂ ਸਾਡੇ ਇਹ ਕਾਨਫੀਡੈਂਸ ਹੈ। ਇਹ ਸਭ ਤੋਂ ਗੱਲ, ਸਭ ਤੋਂ ਸੋਚੋਗੇ ਤੁਸੀਂ, ਸਾਡਾ ਆਫਿਸ ਹੀ ਉੱਥੇ ਸੀਗਾ।
ਹਾਂਜੀ ਜੀ, ਸਹੀ ਗੱਲ
ਅੱਛਾ, ਇੱਕ ਬਾਈ ਉਹਦੇ ਵਿੱਚ ਦੇਖਿਆ ਉਹ ਬੋਲੀ ਬਾਈ ਹੋਰਾਂ ਵੀ ਥੀਏਟਰ ਕੀਤਾ, ਧੀਰਜ ਬਾਈ ਜੇ ਤੁਸੀਂ ਵੀ ਹਨਾ, ਉਹਨਾਂ 'ਚ ਉਹ ਉਹ ਫਰਕ ਪੈਂਦਾ ਜਦੋਂ ਇਹੋ ਜਿਹੇ ਬੰਦੇ ਇੱਕੋ ਮੰਚ ਤੇ ਇਕੱਠੇ ਹੋ ਜਾਂਦੇ ਸਾਰੇ।
ਜੀ। ਭਾਜੀ, ਸਭ ਤੋਂ ਵੱਧ ਖੁਸ਼ੀ ਰਘਵੀਰ ਬੋਲੀ ਬਾਈ ਹੁਣਾਂ ਨੇ ਮੇਰੀ ਜਰਨੀ ਦੇਖੀ ਆ। ਮੈਂ ਇੱਕ ਸੰਧੂ ਹੁੰਦਾ ਸੀ ਦੀ ਪ੍ਰਮੋਸ਼ਨਲ ਟੀਮ ਦੇ ਵਿੱਚ ਸੀਗਾ, ਮੈਂ ਪ੍ਰੋਡਕਸ਼ਨ ਦੇ ਵਿੱਚ ਸੀ। ਮੈਂ ਹੰਬਲ ਮੋਸ਼ਨ ਪਿਕਚਰ ਦਾ ਜਿਹੜਾ ਨੀਚੇ ਵਾਲਾ ਮੀਟਿੰਗਸ ਵਾਸਤੇ ਆਫਿਸ ਬਣਿਆ, ਮੈਂ ਉੱਥੇ ਸਾਰਿਆਂ ਨੂੰ ਆਰਟਿਸਟ ਨੂੰ ਹੱਥੀਂ ਚਾਹ ਫੜਾ ਰਿਹਾ ਸੀਗਾ ਤੇ ਮੈਂ ਉੱਥੇ ਇੱਕ ਸੈਲਫੀ ਲਈ ਸੀ ਤੇ ਖੁਦ ਨਾਲ ਇਹ ਵਾਅਦਾ ਕੀਤਾ ਸੀ ਕਿ ਥੋੜੇ ਟਾਈਮ ਤੱਕ ਐਜ਼ ਐ ਐਕਟਰ ਹੋਣਾ ਵੀ ਚਾਹ ਮੈਨੂੰ ਪੁੱਛੀ ਜਾਵੇ। ਵਾਹਿਗੁਰੂ ਨੇ ਮਿਹਰ ਕੀਤੀ, ਮਿਹਨਤ ਕੀਤੀ, ਉਹਦਾ ਫਲ ਮਿਲਿਆ। ਉਸੇ ਜਗ੍ਹਾ ਬੈਠੇ ਸੀ, ਉਸੇ ਜਗ੍ਹਾ ਮੀਟਿੰਗ ਹੋ ਰਹੀ ਸੀ, ਚਾਹ ਪੁੱਛੀ ਜਾ ਰਹੀ ਸੀ ਤੇ ਆਪਣੇ ਆਪ 'ਚ ਇੱਕ ਮਨੋਂ ਅੱਜ ਇੰਨੀ ਕੁ ਖੁਸ਼ੀ ਆ, ਉਹਨੂੰ ਮੈਂ ਐਕਸਪਲੇਨ ਨਹੀਂ ਕਰ ਸਕਦਾ ਸ਼ਬਦਾਂ ਵਿੱਚ।
ਉਹ ਸਹੀ ਗੱਲ ਹੈ ਜੀ।
ਚਾਹ ਪੀਣ ਦੀ ਖੁਸ਼ੀ ਹੈ ਕਿ ਐਕਟਰ ਬਣਨ ਦੀ?
ਚਾਹ ਪੀਣ ਦੀ ਜ਼ਿਆਦਾ ਭਾਜੀ, ਕਿਉਂਕਿ ਪਤਾ ਸੀ ਵੀ ਇਹ ਸਪੈਸ਼ਲ ਚਾਹ ਆ।
ਇਹ ਮੰਜੇ ਵਾਲਾ ਫੀਲ ਹੋ ਗਿਆ ਪੂਰਾ, ਹੈਨਾ?
ਡੈਫੀਨੇਟਲੀ ਭਾਜੀ, ਡੈਫੀਨੇਟਲੀ ਭਾਜੀ।
Thank you ਭਾਜੀ।
Thank you, thank you so much ਵੀਰੇ।
Thank you.